ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਈਸਾਈਆਂ ਲਈ ਵੀ ਕੇਸ ਰੱਖਣੇ ਜ਼ਰੂਰੀ ਹਨ। ਥੋੜ੍ਹੇ ਦਿਨ ਹੋਏ ਅਮਰੀਕਾ ਦੇ ਇੱਕ ਮਾਹਵਾਰੀ ਰਸਾਲੇ ਵਿੱਚ ਇੱਕ ਬਿਆਨ ਪ੍ਰਕਾਸ਼ਿਤ ਹੋਇਆ ਹੈ। ਇਹ ਬਿਆਨ ਉਸ ਆਦਮੀ ਦਾ ਹੈ ਜੋ ਹਜ਼ਰਤ ਈਸਾ ਦੇ ਵੇਲੇ ਮੌਜੂਦ ਸੀ ਤੇ ਇਹ ਉਸ ਵਕਤ ਉਸ ਇਲਾਕੇ ਦਾ ਗਵਰਨਰ ਸੀ ਜਿਸ ਇਲਾਕੇ ਵਿੱਚ ਕਿ ਹਜ਼ਰਤ ਈਸਾ ਪ੍ਰਚਾਰ ਕਰ ਰਹੇ ਸੀ। ਇਹ ਜਦ ਪੈਨਸ਼ਨ ਲੈ ਕੇ ਗਵਰਨਰੀ ਤੋਂ ਹਟ ਕੇ ਘਰ ਆਇਆ ਤਦ ਉੱਥੋਂ ਦੇ ਬਾਦਸ਼ਾਹ ਨੇ ਇਸ ਨੂੰ ਇਤਬਾਰੀ ਜਾਣ ਕੇ ਚਿੱਠੀ ਲਿਖੀ ਕਿ ਹਜ਼ਰਤ ਈਸਾ ਬਾਬਤ ਮੇਰੇ ਪਾਸ ਕਈ ਸ਼ਿਕਾਇਤਾਂ ਆਈਆਂ ਹਨ, ਤੁਸੀਂ ਆਪ ਉਹਨਾਂ ਨੂੰ ਜਾ ਕੇ ਵੇਖੋ ਤੇ ਉਹਨਾਂ ਦੀ ਬਾਬਤ ਅਸਲੀ ਹਾਲ ਦੀ ਰਿਪੋਰਟ ਭੇਜੋ। ਇਹ ਗਵਰਨਰ ਹਜ਼ਰਤ ਈਸਾ ਪਾਸ ਗਿਆ, ਉਸ ਨੂੰ ਮਿਲਿਆ ਤੇ ਉਹਨਾਂ ਦੇ ਲੈਕਚਰ ਸੁਣ ਕੇ ਰਿਪੋਰਟ ਭੇਜੀ। ਇਹ ਗਵਰਨਰ ਦੀ ਰਿਪੋਰਟ ਇੰਝ ਸ਼ੁਰੂ ਹੁੰਦੀ ਹੈ। ਇਸ ਆਦਮੀ ਹਜ਼ਰਤ ਈਸਾ ਦਾ ਕੱਦ ਸ਼ਰੀਫਾਨਾ ਤੇਜਸਵੀ ਹੈ। ਇਸ ਦੀ ਸ਼ਕਲ ਸੂਰਤ ਦਰਸ਼ਨੀ ਹੈ। ਇਹਦੇ ਵਿੱਚ ਇੰਨਾ ਤੇਜ ਤੇ ਜਲਾਲ ਹੈ ਕਿ ਜੇ ਕੋਈ ਇਹਦੇ ਵੱਲ ਨਜ਼ਰ ਭਰ ਕੇ ਵੇਖਦਾ ਹੈ, ਉਹ ਆਪਣੇ ਤੋਂ ਬਾਹਰ ਹੋ ਬਾਹਰਾ ਹੋ ਇਸ ਦੀ ਪ੍ਰਸ਼ੰਸਾ ਕਰਨ ਲਈ ਮਜਬੂਰ ਹੋ ਜਾਂਦਾ ਹੈ। ਇਸ ਦੇ ਕੇਸ ਪੂਰੇ ਸ਼ਾਹਲੂਤ ਦੀ ਤਰ੍ਹਾਂ ਕਾਲੇ ਰੰਗ ਦੇ ਹਨ। ਕੰਨਾਂ ਤੋਂ ਲੈ ਕੇ ਹੇਠਲੇ ਪਾਸੇ ਮੋਢਿਆਂ ਤੀਕਣ ਇਹਨਾਂ ਦਾ ਰੰਗ ਮਟਿਆਲਾ ਹੈ ਤੇ ਇਹਨਾਂ ਵਿੱਚ ਇੱਕ ਖਾਸ ਚਮਕ ਹੈ ਅਤੇ ਨਾਸਰੀ ਲੋਕਾਂ ਦੀ ਤਰ੍ਹਾਂ ਇਹ ਇਹ ਵੀ ਵਿੱਚੋਂ ਵੰਡੇ ਹੋਏ ਹਨ, ਅਰਥਾਤ ਇਹਨਾਂ ਦੇ ਵਿੱਚ ਮਾਂਗ ਚੀਰ ਕੱਢੀ ਹੋਈ ਹੈ। ਇਸ ਦਾ ਮੱਥਾ ਬਹੁਤ ਸਾਫ਼ ਸ਼ਫ਼ਾਫ਼ ਹੈ। ਚਿਹਰੇ ਤੇ ਕੋਈ ਚਿਹਰੇ ਤੇ ਨਾ ਕੋਈ ਝੁਰੜੀ ਹੈ ਤੇ ਨਾ ਕਿਸੇ ਤਰ੍ਹਾਂ ਦਾ ਦਾਗ ਜਾਂ ਧੱਬਾ ਹੈ। ਇਸ ਦਾ ਰੰਗ ਮਾਮੂਲੀ ਜਿਹਾ ਗੰਦਮ ਰੰਗਾ ਹੈ। ਨੱਕ ਦੇ ਹੇਠਾਂ ਵਿੱਚ ਕਿਸੇ ਸਿਆਣੇ ਆਦਮੀ ਨੂੰ ਕੋਈ ਨੁਕਸ ਮਾਲੂਮ ਨਹੀਂ ਹੁੰਦਾ। ਇਸ ਦੀ ਦਾੜ੍ਹੀ ਸੋਹਣੀ ਹੈ, ਸਿਰ ਦੇ ਵਾਲਾਂ ਦੀ ਤਰ੍ਹਾਂ ਲੰਮੀ ਹੈ ਤੇ ਵਿੱਚੋਂ ਮਾਂਗਟ ਕੱਢੀ ਹੋਈ ਹੋਈ ਨਹੀਂ। ਹਜ਼ਰਤ ਈਸਾ ਜੀ ਨੂੰ ਅੱਖੀਂ ਵੇਖਣ ਵਾਲੇ ਨੇ ਬਿਆਨ ਬਿਆਨ ਦੱਸਦੇ ਹਨ ਕਿ ਇਹਨਾਂ ਦੇ ਸਿਰ 'ਤੇ ਕੇਸ ਸਨ ਤੇ ਦਾੜ੍ਹੀ ਮੁੱਛਾਂ ਪੂਰੀਆਂ ਸੀ। ਇਹਨਾਂ ਵਿੱਚ ਕਿਸੇ ਤਰ੍ਹਾਂ ਦੀ ਕੱਟ ਵੱਢ ਨਹੀਂ ਸੀ ਹੋਈ।
ਗਵਰਨਰ ਨੇ ਆਪਣੇ ਬਿਆਨਾਂ ਵਿੱਚ ਹਜ਼ਰਤ ਈਸਾ ਦੇ ਕੇਸਾਂ ਦਾ ਜ਼ਿਕਰ ਕਰਦੇ ਹੋਏ ਕਿਹਾ ਹੈ ਕਿ ਇਹਨਾਂ ਦੇ ਕੇਸ ਨਸਰਾਨੀਆਂ ਦੀ ਤਰ੍ਹਾਂ ਸਨ। ਨਸਰਾਨੀ ਦੇ ਅਰਥ ਹਨ ਸ਼ਰਾਬ ਨਾ ਪੀਣ ਵਾਲਾ ਤੇ ਜਿਸ ਨੇ ਕਿਤੇ ਉਸਤਰਾ ਨਾ ਫੇਰਿਆ ਹੋਵੇ। ਬਖਾਹੀ ਕਿਤਾਬ ਬਦਾਉਲ ਖਲਕ ਦੇ ਖਲਕਤ ਦੇ ਵਿੱਚ ਹਜ਼ਰਤ ਮੁਹੰਮਦ ਸਾਹਿਬ ਦਾ ਇਹ ਬਿਆਨ ਹੈ ਕਿ ਹੈ ਜੋ ਇੰਝ ਹੈ: ਇੱਕ ਰਾਤ ਮੈਂ ਸੁੱਤਿਆਂ ਸੁਫ਼ਨਾ ਦੇਖਿਆ ਕਿ ਮੈਂ ਕਾਬੇ ਦੇ ਨੇੜੇ ਹਾਂ। ਅਚਨਚੇਤ ਇੱਕ ਆਦਮੀ ਨਜ਼ਰ ਪਿਆ। ਰੰਗ ਉਹਦਾ ਕਣਕ ਬੰਨਾ ਸੀ, ਕਿੰਤੂ ਹੋਰ ਕਣਕ ਬੰਨੇ ਆਦਮੀ ਤੇ ਸੋਹਣੇ ਸੀ। ਉਹਦੇ ਵਾਲ ਮੋਢਿਆਂ 'ਤੇ ਪੈਂਦੇ ਸੀ ਤੇ ਸਿੱਧੇ ਸਨ, ਮਾਨੋ ਕੰਘੀ ਫੇਰੀ ਹੋਈ ਹੈ। ਮੈਂ ਪੁੱਛਿਆ, ਇਹ ਕੌਣ ਹੈ? ਲੋਕ ਕਿਹਾ, ਅੱਗੇ ਆਉਣ ਵਾਲਾ ਈਸਾ ਹੈ। ਜਿਸ ਦੇ ਅਰਥ ਇਹ ਹਨ ਕਿ ਨਾ ਸਿਰਫ਼ ਉਹ ਈਸਾ ਜੋ ਹੋ ਚੁੱਕਾ ਹੈ ਉਹ ਹੀ ਕੇਸਾਧਾਰੀ ਸੀ, ਬਲਕਿ ਜਿਸ ਈਸਾ ਦਾ ਆਉਣ ਵਾਲੇ ਸਮੇਂ ਵਿੱਚ ਹੋਣ ਦੀ ਈਸਾਈ ਤੇ ਮੁਸਲਮਾਨ ਉਡੀਕ ਕਰ ਰਹੇ ਹਨ, ਜਦ ਉਹ ਜਨਮ ਲਏਗਾ ਤਦ ਉਹ ਵੀ ਕੇਸਾਧਾਰੀ ਰਹੇਗਾ। ਉਪਰੋਕਤ ਪ੍ਰਮਾਣਾਂ ਤੋਂ ਪਾਠਕਾਂ ਨੂੰ ਵਿਦਿਤ ਹੋ ਗਿਆ ਹੋਵੇਗਾ ਕਿ ਈਸਾ ਜੀ ਦੇ ਸਿਰ 'ਤੇ ਕੇਸ ਸਨ, ਜੋ ਕਿ ਉਹਨਾਂ ਦੀਆਂ ਮੂਰਤਾਂ ਤੋਂ ਵੀ ਦਿਸ ਰਹੇ ਹਨ। ਸੋ ਜਦ ਈਸਾ ਜੀ ਨੇ ਕੇਸ ਰੱਖੇ ਹਨ ਤੇ ਕੁਦਰਤ ਚੀਜ਼ ਨਾਲ ਪਿਆਰ ਕਰਕੇ ਰੱਬ ਦਾ ਹੁਕਮ ਮੰਨਿਆ ਹੈ, ਤਾਂ ਬਾਕੀ ਈਸਾਈ ਕੌਮ, ਜੋ ਕਿ ਉਹਨਾਂ ਦਾ ਨਾਮ ਹਰ ਵਕਤ ਲੈਂਦੀ ਹੈ, ਲਈ ਕੇਸ ਰੱਖਣੇ ਜ਼ਰੂਰੀ ਹਨ ਤੇ ਸਭਨਾਂ ਨੂੰ ਰੱਖਣੇ ਚਾਹੀਦੇ ਹਨ। ਜੇ ਨਾ ਰੱਖਣ ਤਾਂ ਈਸਾ ਦੀ ਜ਼ਰੂਰੀ ਕਰੋਪੀ ਉਹਨਾਂ ਪਰ ਹੋਵੇਗੀ। ਖਾਲਸਾ। ਸੋ ਜਿਹੜੇ ਪੁਰਸ਼ ਕੁਦਰਤ ਕਾਨੂੰਨ ਨੂੰ ਛੱਡ ਕੇ ਕੇਸ ਮੁੰਨਦੇ ਰਹਿੰਦੇ ਹਨ, ਉਹ ਕੁਦਰਤ ਕਾਨੂੰਨਾਂ ਦੇ ਉਲਟ ਚੱਲਦੇ ਹਨ। ਜਿਉਂ-ਜਿਉਂ ਇਹ ਕੇਸਾਂ ਨੂੰ ਮੁੰਨਦੇ ਹਨ, ਉਹ ਫਿਰ ਆ ਜਾਂਦੇ ਹਨ। ਆਖਰ ਮੁੰਨਣ ਵਾਲੇ ਮਰ ਕੇ ਬਸ ਹੋ ਜਾਂਦੇ ਹਨ। ਸੋ ਜੋ ਉਹਨਾਂ ਆਉਣੋਂ ਹਟਾ ਹੀ ਨਹੀਂ ਹਟਣਾ ਹੀ ਨਹੀਂ, ਤਾਂ ਕੇਸ ਕਿਉਂ ਮੁਨਾਈਏ? ਕਦੀ ਭੁੱਲ ਕੇ ਵੀ ਨਾ ਮੁਨਾਈਏ, ਸਦਾ ਹੀ ਜਿਉਂ ਕੇ ਤਿਉਂ ਰਹੀਏ। ਅੱਜ ਕੱਲ੍ਹ ਬਹੁਤੇ ਲੋਕ ਕੇਸਾਂ ਨੂੰ ਇਸ ਤਰ੍ਹਾਂ ਦਾ ਬੋਝ ਸਮਝਦੇ ਹਨ, ਪਰ ਉਹ ਇਹ ਨਹੀਂ ਖਿਆਲ ਕਰਦੇ ਕਿ ਜੇਕਰ ਸਰੀਰ 'ਤੇ ਬਾਹਾਂ ਦਾ ਭਾਰ ਤੇ ਹੋਰ।
ਅੰਗਾਂ ਦਾ ਭਾਰ ਮਾਲੂਮ ਨਹੀਂ ਹੁੰਦਾ ਤਾਂ ਕੇਸਾਂ ਦਾ ਭਾਰ ਕਿਸ ਤਰ੍ਹਾਂ ਹੋ ਸਕਦਾ ਹੈ? ਬਾਬਾ ਸਤਿਗੁਰੂ ਜੀ ਨੇ ਗੁਰਸਿੱਖਾਂ ਨੂੰ ਕੁਦਰਤ ਦੇ ਨਾਲ ਨਾਲ ਚੱਲਣ ਦਾ ਹੁਕਮ ਦਿੱਤਾ ਤੇ ਕਿਹਾ ਕਿ ਭਾਈ ਕੇਸ ਕੁਦਰਤੀ ਹਨ, ਸੋ ਇਹਨਾਂ ਨੂੰ ਜ਼ਰੂਰ ਰੱਖਣਾ। ਕੇਸਾਂ ਕਾ ਕਰੇ ਚਬਰੂ ਢੁਲਾਵਾਂ, ਚਰਨ ਧੂੜ ਮੁਖ ਲਾਈ। ਕੇਸਾਂ ਕਾ ਕਰ ਬੀਜਣਾ, ਸੰਤ ਚੌਰ ਢੁਲਾਵੋ। ਹਾਂਜੀ, ਕੇਸ ਰੱਖਣ ਦਾ ਹੁਕਮ ਇਹਨਾਂ ਗੁਰਵਾਕਾਂ ਤੋਂ ਹੀ ਮਾਲੂਮ ਹੋ ਜਾਂਦਾ ਹੈ, ਬਲਕਿ ਇਹ ਹੋਰ ਤੁਕ ਦੁਆਰਾ ਗੁਰਬਾਣੀ ਦੱਸਦੀ ਹੈ। ਗੁਰਮੁਖ ਰੋਮ ਰੋਮ ਹਰਿ ਧਿਆਵੇ। ਜਦ ਗੁਰਮੁਖ ਦਾ ਰੋਮ ਰੋਮ ਹਰੀ ਦਾ ਨਾਮ ਧਿਆ ਰਿਹਾ ਹੈ ਤਾਂ ਉਹਨਾਂ ਰੋਮਾਂ ਨੂੰ ਕਟਾਉਣਾ ਕਿਉਂ? ਸਾਹਿਬ ਕਲਗੀਧਰ ਜੀ ਨੇ ਪਹਾੜੀ ਰਾਜਿਆਂ ਨੂੰ ਜਦੋਂ ਕਿ ਭੀਮ ਚੰਦ ਕਹਿਲੂਰੀਆ ਪ੍ਰਸਾਦੀ ਹਾਥੀ ਤੇ ਚਾਂਦ ਚਾਂਦਨੀ ਆਦਿਕ ਹੋਰ ਸਮਾਨ ਮੰਗਦਾ ਸੀ ਤਾਂ ਗੁਰੂ ਜੀ ਨੇ ਕਿਹਾ ਸੀ ਕਿ ਇਹ ਸਭ ਚੀਜ਼ਾਂ ਸੰਗਤ ਦੀਆਂ ਹਨ ਤੇ ਤੁਸੀਂ ਉਸੇ ਸੰਗਤ ਵਿੱਚ ਰਲ ਕੇ ਸਿੱਖ ਬਣ ਕੇ ਇਹ ਚੀਜ਼ਾਂ ਲੈ ਸਕਦੇ ਹੋ, ਉਪਦੇਸ਼ ਦਿੱਤਾ ਸੀ। ਖੜਗ ਧਾਰ ਅਸ ਜੁਧ ਪਗ ਲਾਗੋ, ਜਟਾ ਜੂਟ ਰਹਿਬੋ ਅਨੁਰਾਗੋ। ਪਰ ਉਹ ਭੀਮ ਚੰਦ ਨੇ ਉਸ ਦੇ ਹੋਰ ਸਾਥੀ ਨਾ ਮੰਨੇ, ਸਗੋਂ ਯੁੱਧ ਕਰਨ ਸ਼ੁਰੂ ਕਰ ਦਿੱਤੇ ਤੇ ਹਾਰ ਪ੍ਰਾਪਤ ਕੀਤੀ। ਹਾਰ ਪ੍ਰਾਪਤ ਕੀਤੀ। ਇਤਿਆਦਿਕ ਪ੍ਰਸੰਗਾਂ ਤੋਂ ਪਤਾ ਲੱਗਦਾ ਹੈ ਕਿ ਹਰ ਇੱਕ ਪ੍ਰਾਨੀ ਮਾਤਰ ਲਈ ਤੇ ਗੁਰਸਿੱਖ ਲਈ ਖਾਸ ਹੀ ਜ਼ਰੂਰੀ ਹੈ। ਲਈ ਖਾਸ ਹੀ ਜ਼ਰੂਰੀ ਹੈ। ਕੇਸ ਧਾਰਨ ਕਰਨੇ ਜ਼ਰੂਰੀ ਹਨ। ਇਸ ਵਾਸਤੇ ਗੁਰੂ ਜੀ ਨੇ ਪਹਿਲਾ ਕੱਕਾ ਕੇਸ ਗੁਰਸਿੱਖਾਂ ਨੂੰ ਧਾਰਨ ਕਰਾਇਆ। ਕੰਘਾ, ਕੇਸਾਂ ਦੀ ਸਫਾਈ ਲਈ ਕੰਘਾ ਹਰ ਵਕਤ ਕੇਸਾਂ ਵਿੱਚ ਰੱਖਣਾ ਜ਼ਰੂਰੀ। ਇਸੀ ਵਾਸਤੇ ਗੁਰੂ ਜੀ ਨੇ ਇਹ ਦੂਜਾ ਕੱਕਾ ਦੱਸਿਆ ਹੈ। ਕੜਾ, ਜੈਸੇ ਪੁਰਾਣੇ ਜ਼ਮਾਨੇ ਵਿੱਚ ਜੰਗ ਵਿੱਚ ਜਾਣ ਲੱਗੇ ਸੂਰਮੇ ਹੱਥ ਨੂੰ ਗਾਨਾ ਬੰਨ੍ਹ ਕੇ ਜਾਂਦੇ ਸੀ, ਜੋ ਕਿ ਸੂਰਮੇ ਦੀ ਸ਼ਹੀਦੀ ਪ੍ਰਾਪਤ ਕਰਨ ਦੀ ਨਿਸ਼ਾਨੀ ਹੁੰਦੀ ਸੀ। ਇਸੀ ਵਾਸਤੇ ਗੁਰੂ ਜੀ ਨੇ ਸਿੱਖਾਂ ਨੂੰ, ਜੋ ਕਿ ਸਦਾ ਹੀ ਤਿਆਰ ਬਰ ਤਿਆਰ ਰਹਿੰਦੇ ਹਨ ਤੇ ਜੰਗ ਨੂੰ ਆਪਣਾ ਮੁੱਖ ਕੰਮ ਸਮਝਦੇ ਹਨ, ਪੱਕਾ ਗਾਨਾ ਬਖਸ਼ ਦਿੱਤਾ, ਜੋ ਕਿ ਸਦਾ ਹੀ ਅੰਗ ਸੰਗ ਰਵੇ। ਵਿਆਹ ਵਾਲੇ ਆਮ ਲੋਕ ਲਾੜੇ ਨੂੰ ਲੋਹੇ ਦਾ ਕੰਗਣਾ ਪਵਾਉਂਦੇ ਹੁੰਦੇ ਹਨ ਕਿ ਨੀਗਰ ਦੀ ਕੰਗਣਾ ਰੱਖਿਆ ਕਰੇ। ਗੁਰੂ ਜੀ ਨੇ ਸਿੱਖਾਂ ਨੂੰ ਮੌਤ ਲਾੜੀ ਨਾਲ ਵਿਆਹ ਕਰਵਾਉਣ ਲਈ ਇਹ ਕੰਗਣਾ ਕੜਾ ਦੇ ਕੇ ਤੇ ਲਾੜਾ ਬਣਾ ਦਿੱਤਾ। ਕੜਾ ਇਸ ਕਰਕੇ ਪੈ ਪਹਿਨਾਇਆ ਕਿ ਜੈਸੇ ਲੋਕ ਡਰ ਅਰ ਭੈ ਤੋਂ ਲੋਹਾ ਦੀ ਰੱਖ ਰੱਖਦੇ ਹਨ, ਤੈਸੇ ਗੁਰੂ ਜੀ ਨੇ ਵੀ ਇਸ ਤਰ੍ਹਾਂ ਦੀ ਰੱਖ ਸਿੱਖਾਂ ਨੂੰ ਪਹਿ ਪਹਿਨਾ ਦਿੱਤੀ। ਕੜਾ ਇਸ ਕਰਕੇ ਪਹਿ ਪਹਿਨਾਇਆ ਕਿ ਜਦੋਂ ਕਿਤੇ ਸਿੱਖ ਦਾ ਹੱਥ ਮੰਦਾ ਕਰਮ ਕਰਨ ਲਈ ਅਗਾਂਹ ਵਧੇ ਤਾਂ ਹੱਥ ਕੜੇ ਹੋਣ ਕਰਕੇ ਸ਼ਰਮ ਕਰੇਗਾ ਕਿ ਮੈਂ ਸਿੱਖ ਹੋ ਕੇ ਇਹ ਕੀ ਕੰਮ ਕਰਨ ਲੱਗਾ ਹਾਂ। ਐਸਾ ਖਿਆਲ ਕਰਕੇ ਕੁਕਰਮ ਤੋਂ ਹਟ ਜਾਵੇਗਾ। ਕਿਸੇ ਮੌਕੇ ਕੋਈ ਵੈਰੀ ਆਣ ਕੇ ਘੇਰ ਲਵੇ ਤਾਂ ਉਸ ਵਕਤ ਹਥਿਆਰ ਦਾ ਕੰਮ ਵੀ ਹੋ ਜਾਂਦਾ ਹੈ। ਤੇਜ਼ ਕੜਾ ਹੱਥ ਹੋਣ ਕਰਕੇ ਜਦੋਂ ਕਿਸੇ ਜਗ੍ਹਾ ਹੱਥ ਦੂਸਰੇ ਆਦਮੀ ਦੇ ਵੱਜੇ ਤਾਂ ਜ਼ਖਮ ਕਰ ਦਿੰਦਾ ਹੈ। ਕੜਾ ਇਸ ਕਰਕੇ ਪਹਿ ਪਹਿਨਾਇਆ ਕਿ ਸਿੱਖ ਦਾ ਮਨ ਇਸ ਤੋਂ ਸਿੱਖੀ ਲੈ ਕੇ, ਜੈਸੇ ਕਿ ਇਸ ਨੇ ਹੱਥ ਨੂੰ ਕੜੇ ਕੜਿਆ ਅਰਥ ਅਰਥਾਤ ਕਾਬੂ ਕੀਤਾ ਹੈ, ਆਪਣੇ ਮਨ ਨੂੰ ਕੜੀ ਰੱਖੇ। ਸੋ ਇਹ ਕੜਾ ਕੱਕਾ ਗੁਰੂ ਜੀ ਨੇ ਗੁਰਸਿੱਖਾਂ ਨੂੰ ਪਹਿਨਾਇਆ ਅਤੇ ਇਹ ਬੜੇ ਸ੍ਰੇਸ਼ਟ ਭਾਗ ਹੋਣ ਕਰਕੇ ਹੀ ਪ੍ਰਾਪਤ ਹੋਇਆ ਹੈ ਅਤੇ ਸਿੱਖੀ ਪਹਿਲਾਂ ਤੋਂ ਹੀ ਇਸ ਕੜੇ ਦਾ ਬੜਾ ਆਦਰ ਮਾਣ ਕਰਦੇ ਆਏ ਹਨ। ਜੈਸਾ ਕਿ ਗੁਰੂ ਪ੍ਰਤਾਪ ਸੂਰਜ ਪ੍ਰਕਾਸ਼ ਵਿੱਚ ਇੱਕ ਸਾਖੀ ਆਉਂਦੀ ਹੈ। ਇੱਕ ਗੁਰੂ ਜੀ ਦਾ ਸਿੱਖ ਬਣਿਆ ਬੜਾ ਸ਼ਰਧਾਲੂ ਸੀ। ਸ੍ਰੀ ਕਲਗੀਧਰ ਜੀ ਦੇ ਦਰਸ਼ਨ ਕਰਨ ਲਈ ਸ੍ਰੀ ਅਨੰਦਪੁਰ ਸਾਹਿਬ ਆਇਆ ਅਤੇ ਤਕਰੀਬਨ ਸੌ ਰੁਪਏ ਮਹਾਰਾਜ ਜੀ ਦੀ ਭੇਟਾ ਕੀਤਾ ਅਤੇ ਦਰਸ਼ਨ ਕਰਕੇ ਆਨੰਦ ਹੋ ਕੇ ਆਪਣੇ ਘਰ ਨੂੰ ਚਲਾ ਗਿਆ। ਕੁਛ ਚਿਰ ਪਿੱਛੋਂ ਇਸ ਨੇ ਆਪਣੇ ਪੁੱਤਰ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਲਈ ਸ੍ਰੀ ਅਨੰਦਪੁਰ ਸਾਹਿਬ ਭੇਜਿਆ ਅਤੇ ਪੰਜ ਸੌ ਰੁਪਇਆ ਗੁਰੂ ਜੀ ਦੀ ਹਜ਼ੂਰੀ ਵਿੱਚ ਅਰਦਾਸ ਕਰਾਉਣ ਲਈ ਦਿੱਤਾ। ਇਹ ਬਾਣੀਏ ਦਾ ਪੁੱਤਰ ਜਦ ਸ੍ਰੀ ਅਨੰਦਪੁਰ ਸਾਹਿਬ ਪੁੱਜਾ ਤਾਂ ਸਾਹਿਬਾਂ ਨੂੰ ਸ਼ਿਕਾਰ ਖੇਡਦਿਆਂ ਦੇਖ ਕੇ ਮਨ ਵਿੱਚ ਘਿਰਣਾ ਕੀਤੀ ਕਿ ਉਹ ਇਹ ਤਾਂ ਮਾਸਾਹਾਰੀ ਹਨ ਜੋ ਸ਼ਿਕਾਰ ਖੇਡਦੇ ਹਨ। ਭਾਵੇਂ ਗੁਰੂ ਜੀ ਆਪਣੇ ਇਕਰਾਰ ਮੂਜਬ ਜੀਵਾਂ ਦਾ ਆਧਾਰ ਕਰਦੇ ਸਨ, ਜੈਸੇ ਕਿ ਭਾਈ ਮੂਲੇ ਦਾ ਕੀਤਾ, ਪਰ ਲੋਕ ਸਮਝਦੇ ਸਨ ਕਿ ਛਕਣ ਲਈ ਸ਼ਿਕਾਰ ਕਰਦੇ ਹਨ ਅਤੇ ਮੈਂ ਗੁਰੂ ਵੈਸ਼ਨੋ ਕਾਰਨ ਸੀ ਐਸਾ ਪਸ਼ਚਾਤਾਪ ਕੀਤਾ ਅਤੇ ਬਾਪ ਦਾ ਦਿੱਤਾ ਹੋਇਆ ਰੁਪਇਆ ਵੀ ਗੁਰੂ ਜੀ ਦੀ ਭੇਟਾ ਨਾ ਕੀਤਾ ਅਤੇ ਕੁਛ ਦਿਨ ਰਹਿ ਕੇ ਤੁਰਨ ਦੀ ਤਿਆਰੀ ਕਰ ਲਈ। ਗੁਰੂ ਜੀ ਨੂੰ ਮੱਥਾ ਟੇਕਣ ਲਈ ਗਿਆ ਅਤੇ ਕਿਹਾ, ਮਹਾਰਾਜ ਜੀ, ਹੁਣ ਚੱਲਦਾ ਹਾਂ। ਤਾਂ ਗੁਰੂ ਜੀ ਨੇ ਕਿਹਾ, ਭਾਈ ਜਾ ਅਤੇ ਵੈਸ਼ਨੋ ਗੁਰੂ ਲੱਭ। ਇਤਨੀ ਗੱਲ ਸੁਣ ਕੇ ਗੁਰੂ ਜਾਣੀ ਜਾਣ ਸਰਬੱਗ ਹਨ। ਚਰਨਾਂ 'ਤੇ ਡਿੱਗ ਪਿਆ ਅਤੇ ਫਿਰ ਪੰਜ ਸੌ ਰੁਪਇਆ ਵੀ ਮਹਾਰਾਜ ਜੀ ਦੀ ਭੇਟਾ ਕਰ ਦਿੱਤਾ ਅਤੇ ਕੁਝ ਦਿਨ ਰਹਿ ਕੇ ਗੁਰੂ ਉਪਦੇਸ਼ ਨੂੰ ਸੁਣ ਕੇ ਆਨੰਦ ਹੋਇਆ, ਫਿਰ ਤੁਰਨ ਦੀ ਤਿਆਰੀ ਕੀਤੀ। ਗੁਰੂ ਜੀ ਦੇ ਕੋਲ ਆਇਆ ਤਾਂ ਮਹਾਰਾਜ ਜੀ ਨੇ ਕੁਛ ਕੜਾਹ ਪ੍ਰਸ਼ਾਦ ਘਰ ਲਿਜਾਣ ਲਈ ਦਿੱਤਾ ਅਤੇ ਇੱਕ ਕੜਾ ਹਰਬ ਲੋਹੇ ਦਾ ਬਖਸ਼ਿਸ਼ ਕੀਤਾ ਅਤੇ ਬਖਸ਼ਿਸ਼ ਲੈ ਕੇ ਘਰ ਨੂੰ ਤੁਰ ਪਿਆ। ਰਾਹ ਵਿੱਚ ਫੇਰ ਪੁਰਾਣੇ ਖਿਆਲਾਂ ਨੇ ਆ ਘੇਰਿਆ ਘੇਰਾ ਪਾਇਆ ਅਤੇ ਸੋਚਣ ਲੱਗਾ ਕਿ ਅਸਾਂ ਛੇ ਸੌ ਮਹਾਰਾਜ ਦੀ ਭੇਟਾ ਪਿਓ ਪੁੱਤ ਨੇ ਕੀਤਾ ਅਤੇ ਗੁਰੂ ਜੀ ਨੇ ਕੇਵਲ ਸਾਨੂੰ ਇੱਕ ਕੜਾ ਹੀ ਬਖਸ਼ਿਆ ਹੈ। ਇਹ ਤਾਂ ਸੇਵਾ ਬੜਾ ਘੱਟ ਇਹ ਤਾਂ ਸੌਦਾ ਬੜਾ ਘਾਟੇਵੰਦ ਪਿਆ ਹੈ। ਇਸੇ ਤਰ੍ਹਾਂ ਸੋਚਾਂ ਕਰਦਾ ਜਾ ਰਿਹਾ ਸੀ ਤਾਂ ਰਸਤੇ ਵਿੱਚ ਇੱਕ ਗੁਰੂ ਜੀ ਦਾ ਸਿੱਖ ਮਿਲ ਪਿਆ ਅਤੇ ਦੇਖ ਕੇ ਇਹਨਾਂ ਨੂੰ ਬੜਾ ਪ੍ਰਸੰਨ ਹੋਇਆ ਅਤੇ ਆਪਣੇ ਘਰ ਲੈ ਗਿਆ ਅਤੇ ਬਹੁਤ ਸੇਵਾ ਕੀਤੀ ਅਤੇ ਕਿਹਾ ਕਿ ਆਪ ਜੀ ਅਨੰਦਪੁਰ ਸਾਹਿਬ ਤੋਂ ਸ੍ਰੀ ਕਲਗੀਧਰ ਜੀ ਦਾ ਦੀਦਾਰ ਕਰਕੇ ਆਏ ਹੋ। ਦਰਸ਼ਨ ਡਿਠੇ ਲਹਿਨ ਵਿਜੋਗਾ ਜਿਉ ਤੇ ਫਿਰ ਆਪ ਦਾ ਚਿਹਰਾ ਕਿਉਂ ਉਦਾਸ ਹੈ? ਤਾਂ ਇਸ ਸਿੱਖ ਨੇ ਕੜੇ ਦਾ ਬਿਰਤਾਂਤ ਸੁਣਾਇਆ ਅਤੇ ਕਿਹਾ ਕਿ ਇਹ ਕੜਾ ਮੈਨੂੰ ਬਹੁਤ ਮਹਿੰਗੇ ਮੁੱਲ 'ਚ ਪਿਆ ਹੈ ਅਤੇ ਰੁਪਏ ਦਾ ਮੈਨੂੰ ਬੜਾ ਅਫਸੋਸ ਹੈ। ਤਾਂ ਸਿੱਖ ਨੇ ਕਿਹਾ ਕਿ ਭਾਈ, ਇਹ ਗੁਰੂ ਜੀ ਦੀ ਬਖਸ਼ਿਸ਼ ਕੜਾ ਮੈਨੂੰ ਦੇ ਦਿਓ ਅਤੇ ਰੁਪਇਆ ਮੈਥੋਂ ਲੈ ਲੈ। ਤਾਂ ਉਸ ਨੇ ਮੰਨ ਲਿਆ। ਤਾਂ ਸਿੱਖ ਨੇ ਛੇਤੀ ਛੇਤੀ ਰੁਪਇਆ ਇਕੱਠਾ ਕਰਕੇ ਛੇ ਸੌ ਦੀ ਥਾਂ ਸੱਤ ਸੌ ਦੇ ਦਿੱਤਾ ਅਤੇ ਕਿਹਾ ਕਿ ਭਾਈ, ਹਰ ਇੱਕ ਵਪਾਰ ਨਫੇ ਵਾਸਤੇ ਕਰੀਦਾ ਹੈ, ਜੋ ਇਹ ਸੌ ਤੈਨੂੰ ਨਫਾ ਦਿੰਦੇ ਹਾਂ। ਰੁਪਇਆ ਦੇ ਕੇ ਕੜਾ ਉਸ ਨੇ ਲੈ ਲਿਆ ਅਤੇ ਆਪਣੇ ਧੰਨ ਭਾਗ ਸਮਝ ਕੇ ਗੁਰੂ ਦੀ ਬਖਸ਼ਿਸ਼ ਸਾਨੂੰ ਪ੍ਰਾਪਤ ਹੋਈ ਹੈ। ਇਹ ਪ੍ਰਸੰਗ ਹੋਰ ਵੀ ਅੱਗੇ ਲੰਮਾ ਹੈ, ਪਰ ਇੱਥੇ ਕੇਵਲ ਕੜੇ ਦਾ ਹਾਲ ਹੀ ਲਿਖਿਆ ਹੈ। ਸੋ ਇਹ ਕੜਾ ਗੁਰੂ ਜੀ ਦੀ ਬਖਸ਼ਿਸ਼ ਹੈ ਅਤੇ ਗੁਰੂ ਸਿੱਖਾਂ ਨੂੰ ਸਦਾ ਹੀ ਹੱਥੀਂ ਰੱਖਣਾ ਚਾਹੀਦਾ ਹੈ। ਇੱਥੋਂ ਸਮਾਪਤ ਕਰਦੇ ਹਾਂ।